ਅੱਜ ਪੰਜਾਬ ਦੇ ਉੱਤੇ ਬਹੁਤ ਵੱਡਾ ਕਹਿਰ ਵਰਤਿਆ ਹੈ। ਦਰਿਆਵਾਂ ਨੇ ਪਿੰਡਾਂ ਦੇ ਪਿੰਡ ਰੋੜ੍ਹ ਦਿੱਤੇ ਹੈ। ਅਰਦਾਸ ਬੇਨਤੀ ਕਰਦੇ ਹਾਂ ਗੁਰੂ ਮਹਾਰਾਜ, ਲੋਕਾਂ ਦੀ ਜਾਨਾਂ ਬਚ ਜਾਣ, ਬੱਚਿਆਂ ਦੀ ਜਾਨਾਂ ਬਚ ਜਾਣ, ਜਾਨਵਰਾਂ ਦੀ ਜਾਨਾਂ ਬਚ ਜਾਣ ਤੇ ਕਿਵੇਂ ਨਾ ਕਿਵੇਂ ਜੇ ਬਾਰਿਸ਼ ਰੁਕ ਰੁਕ ਜਾਂਦੀ ਹੈ ਤੇ ਆਹ ਨੁਕਸਾਨ ਹੋਣ ਜਿਹੜਾ ਹੈਗਾ ਉਹ ਘਟ ਸਕਦਾ ਹੈ। ਸੋ ਅੱਜ ਤਾਂ ਅਰਦਾਸ ਬੇਨਤੀ ਕਰਨ ਵਾਸਤੇ ਕਰਤਾਰਪੁਰ ਸਾਹਿਬ ਕੋਰੀਡੋਰ ਸਾਹਮਣੇ ਗੁਰੂ ਘਰ ਹੈ, ਉੱਥੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਹਾਂ।
ਸੁਖਬੀਰ ਜੀ, ਜੇ ਭਵਿੱਖ 'ਚ ਤੁਹਾਡੀ ਸਰਕਾਰ ਆਉਂਦੀ ਆ, ਤੁਹਾਡੀ ਸਰਕਾਰ ਆਉਂਦੀ ਆ ਤੇ ਜੇ ਤੁਸੀਂ ਬੰਨ੍ਹ ਨੇ ਜਿਹੜੇ ਲਗਾਤਾਰ ਟੁੱਟ ਜਾਂਦੇ ਨੇ, ਅਗਰ ਤੁਹਾਡੀ ਸਰਕਾਰ ਭਵਿੱਖ ਵਿੱਚ ਆਉਂਦੀ ਹੈ ਤੇ ਕੀ ਤੁਸੀਂ
Badal ਸਾਹਿਬ, ਅ, ਸਿਹਤ ਸੁ- ਸਿਹਤ ਦੀ ਗੱਲ ਕਰਦੇ ਸੀ ਕਿ ਸਰਕਾਰ
ਦੇਖ, ਇਹਦਾ ਇੱਕੋ ਹੀ ਇਲਾਜ ਹੈ, ਪੱਕੇ ਕੰਕਰੀਟ ਦੇ ਆਪਾਂ ਨੂੰ ਪੂਰੀ ਕੋ- ਅ, ਬੰਨ੍ਹ ਬਣਾਉਣੇ ਪੈਣੇ ਆ। ਆ ਕੱਚੇ ਬੰਨ੍ਹ ਹਰ ਸਾਲ ਟੁੱਟ ਜਾਂਦੇ ਆ, ਪਰ ਐਤਕੀਂ ਜਿਹੜਾ ਨੁਕਸਾਨ ਜਿਹੜਾ ਵੱਡਾ ਹੋਇਆ ਹੈ, ਉਹ ਨਲਾਇਕੀ ਕਰਕੇ ਹੋਇਆ ਹੈ। ਜੇ ਮਾਧੋਪੁਰ ਦਾ ਡੈਮ ਹੈ, ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਅਫਸਰ ਕਿ- ਲਿਖ ਕੇ ਦੇ ਕੇ ਸਰਕਾਰ ਨੂੰ ਕਿ ਕਮਜ਼ੋਰ ਹੋਇਆ ਹੈ, ਇਹਦਾ ਸਾਨੂੰ ਪੈਸੇ ਦਿਓ ਤਗੜੇ ਕਰਨ ਵਾਸਤੇ, ਇਹਨੂੰ ਸਟਰੈਂਥਨ ਕਰਨ ਵਾਸਤੇ। ਸਰਕਾਰ ਨੇ ਪੈਸੇ ਨਹੀਂ ਭੇਜੇ ਤੇ ਦੇਖੋ ਅੱਜ ਸਾਰਾ ਡੈਮ ਟੁੱਟ ਗਿਆ ਤੇ ਸਾਰਾ ਪਾਣੀ ਇੱਥੇ ਆ ਗਿਆ। ਉਵੇਂ ਜਿੰਨੇ ਸੇਮ ਨਾਲੇ ਹੈ, ਜਿੰਨੇ ਦਰਿਆ ਹੈ, ਇਹਨਾਂ ਦੀ ਹਰ ਸਾਲ ਵੱਡੇ Badal ਸਾਹਿਬ ਜਦੋਂ ਹੁੰਦੇ ਸੀ ਸਫਾਈ ਕਰਾਉਂਦੇ ਹੁੰਦੇ ਸੀ ਚਾਰ ਮਹੀਨੇ ਬਰਸਾਤਾਂ ਤੋਂ ਪਹਿਲੇ, ਤੇ ਜਿੰਨੇ ਬੰਦ ਕਮਜ਼ੋਰ ਸਾਰੇ ਪੱਕੇ ਕਰ ਦਿੰਦੇ ਸੀ। ਪਰ ਇਹਨਾਂ ਨੇ ਪਿਛਲੇ ਚਾਰ ਸਾਲਾਂ 'ਚ ਇੱਕ ਰੁਪਈਆ ਨਹੀਂ ਖਰਚਿਆ ਅ, ਬੰਦਾਂ ਨੂੰ ਪੱਕੇ ਕਰਨ ਵਾਸਤੇ ਤੇ ਸਫਾਈ ਕਰਨ ਵਾਸਤੇ, ਜਿਹਦੇ ਕਰਕੇ ਅੱਜ ਦੇਖ ਲਓ ਕਿੱਡਾ ਵੱਡਾ ਨੁਕਸਾਨ ਹੋਇਆ।
ਕੇਂਦਰ ਸਰਕਾਰ
ਨਲਾਇਕੀ ਆ,
Badal ਸਾਹਿਬ
ਕੇਂਦਰ ਕੇਂਦਰ ਸਰਕਾਰ।
ਨਲਾਇਕੀ ਹੈ।
Badal ਸਾਹਿਬ, ਬਿਮਾਰੀਆਂ ਬਹੁਤ ਫੈਲ ਰਹੀਆਂ ਨੇ।
ਮੈਂ ਮੈਂ ਅੱਜ ਦੇਖੋ, ਆਹ ਤਾਂ ਜਿੱਦ ਫੜੀ ਬੈਠਾ ਹੈ ਪੰਜਾਬ ਦਾ ਮੁੱਖ ਮੰਤਰੀ, ਆਹ ਤਾਂ ਸੈਂਟਰ ਨੂੰ ਅਪੀਲ ਨਹੀਂ ਕਰ ਰਿਹਾ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦਾ ਕਿ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਕਿਸਾਨੀ ਤੇ ਗਰੀਬ ਦਾ ਹੋਇਆ, ਪਿੰਡਾਂ ਦੇ ਪਿੰਡ ਰੁੜ੍ਹ ਗਏ ਆ। ਆਹੀ ਕਿਸਾਨਾਂ ਨੇ ਦੇਸ਼ ਦਾ ਢਿੱਡ ਭਰਿਆ, ਆਹੀ ਕਿਸਾਨਾਂ ਨੇ ਪੂਰੇ ਦੇਸ਼ ਨੂੰ ਅੰਨ ਦੇ ਕੇ ਲੋਕਾਂ ਦੀ ਉਸ ਟਾਈਮ ਮਦਦ ਕੀਤੀ ਹੈ ਜਦੋਂ ਅੰਨ ਦੀ ਕਮੀ ਸੀ। ਅੱਜ ਉਸ ਉਹ ਕਿਸਾਨਾਂ ਨੂੰ ਲੋੜ ਤੁਹਾਡੀ ਹੈ ਤੇ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਨੂੰ ਕੋਈ ਸਪੈਸ਼ਲ ਪੈਕੇਜ ਦੇ ਕੇ ਘੱਟ ਤੋਂ ਘੱਟ ਦਸ ਅੱਠ ਦਸ ਹਜ਼ਾਰ ਕਰੋੜ ਦੇ ਕੇ ਇੱਥੇ ਅ, ਦੇਣ, ਜਿਹਦੇ ਕਰਕੇ ਆਪਾਂ ਘੱਟ ਤੋਂ ਘੱਟ ਲੱਖ ਰੁਪਈਆ ਕਿੱਲਾ ਤਾਂ ਮੁਆਵਜ਼ਾ ਮਿਲ ਜੇ ਤੇ ਬੰਧਾਂ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ ਉਹ ਪੈਸਾ ਅਸੀਂ ਵਰਤ ਕੇ ਤੇ ਆ ਬਚਾ ਸਕੀਏ ਲੋਕਾਂ ਨੂੰ।
Badal ਸਾਹਿਬ, ਬਿਮਾਰੀਆਂ ਬਹੁਤ ਫੈਲ ਰਹੀਆਂ ਨੇ, ਖਾਸ ਤੌਰ ਤੇ ਜਿਹੜੇ ਅ, ਸਿਹਤ ਸੁਵਿਧਾਵਾਂ ਦੀ ਗੱਲ ਕਰਦੀ ਹੈ ਸਰਕਾਰ, ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਚੁੱਕੀਆਂ ਨੇ।
ਐਕਚੁਅਲੀ ਕੀ ਹੈ, ਮੈਂ ਰਾਹ ਚ ਆਉਂਦੇ ਆਉਂਦੇ ਮੈਨੂੰ ਟੈਲੀਫੋਨ ਬਹੁਤ ਆਏ ਹੈ, ਪਿੰਡਾਂ ਵਿੱਚ ਪਸ਼ੂਆਂ ਬਹੁਤ ਪਸ਼ੂ ਮਰ ਗਏ ਆ ਉੱਥੇ, ਅ, ਲੋਕਾਂ ਪਸ਼ੂਆਂ ਤੋਂ ਬਿਮਾਰੀ ਹੋਰ ਅੱਗੇ ਫੈ- ਫੈਲ ਰਹੀ ਹੈ ਲੋਕਾਂ ਦੇ ਵਿੱਚ ਤੇ ਕੋਈ ਸੁਵਿਧਾ ਨਹੀਂ ਹੈ। ਤਾਂ ਹੀ ਮੈਂ ਕਹਿ ਰਿਹਾ ਸੀ ਕਿ ਆਰਮੀ ਬੁਲਾਈ ਜਾਏ, ਜਿਹੜਾ ਮੁੱਖ ਮੰਤਰੀ ਕ- ਕਰ ਨਹੀਂ ਰਿਹਾ। ਆਰਮੀ ਕੋਲੇ ਸਾਧਨ ਹੈ, ਪਿੰਡਾਂ ਜਾ ਕੇ ਉਹਨਾਂ ਕੋਲ ਕਿਸ਼ਤੀਆਂ ਵੀ ਹੈ, ਬੇੜੇ ਵੀ ਹੈ, ਅ, ਮੋਟਰ ਬੋਟਸ ਵੀ ਹੈ, ਜਿਨ੍ਹਾਂ ਲੋਕਾਂ ਨੂੰ ਆਪਾਂ ਕੱਢ ਸਕੀਏ ਤੇ ਉਹਨਾਂ ਨੂੰ ਇਹ ਕੁਝ ਚੀਜ਼ਾਂ ਪਹੁੰਚਾ ਸਕੀਏ। ਅੱਜ ਦੇਖ ਲਓ ਪੰਦਰਾਂ ਦਿਨ ਹੋ ਗਏ, ਸਰਕਾਰ ਕੁਝ ਨਹੀਂ ਕਰ ਰਹੀ, ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਹੈ। ਆ ਜਿਹੜਾ ਜਿੰਨਾ ਵੀ ਲੋਕ ਅੱਜ ਆਪਣੇ ਕੋਲੋਂ ਕਰ ਰਹੇ ਹੈ, ਵੱਖ-ਵੱਖ ਸੰਸਥਾ ਆਪਣੇ ਕੋਲੋਂ ਕਰ ਰਹੀਆਂ, ਐਸਜੀਪੀਸੀ ਕਰ ਰਹੀ ਹੈ, ਸਰਕਾਰ ਨਹੀਂ ਕਰ ਰਹੀ। ਤੇ ਫਰਜ਼ ਸਰਕਾਰ ਦਾ ਹੈ, ਤੇ ਮੈਂ ਫਿਰ ਵੀ ਬੇਨਤੀ ਕਰਦਾ ਕਿ ਸਰਕਾਰ ਨੂੰ ਕਿ ਇਹਦੇ 'ਚ ਕੋਈ ਈਗੋ ਨਹੀਂ ਹੈ, ਕੋਈ ਜਿੱਦ ਨਾ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਸੰਭਾਲੋ।
Badal ਸਾਹਿਬ, ਇੱਕ ਧੁੱਸੀ ਦੇ ਨਾਲ ਪਿੰਡ ਆ ਰੱਤੜ ਛੱਤੜ, ਉਹਦੇ ਵਿੱਚ ਗ੍ਰੰਥੀ ਸਿੰਘ ਦਾ ਪੂਰੇ ਦਾ ਪੂਰਾ ਘਰ ਜਿਹੜਾ ਉਹ ਜ਼ਮੀਂਦੋਜ਼ ਹੋ ਗਿਆ। ਉਹਦੇ ਵਾਸਤੇ ਕੁਝ ਸ਼੍ਰੋਮਣੀ ਅਕਾਲੀ ਦਲ।
ਮੈਂ ਕਈ ਗ- ਗੁਰੂ ਘਰ ਦੇਖੇ ਹੈ, ਮੈਂ ਕਈ ਜਗ੍ਹਾ ਤੇ ਦੇਖਿਆ ਹੈ, ਗੁਰੂ ਘਰਾਂ 'ਚ ਵੀ ਪਾਣੀ ਅਹ, ਚਲੇ ਗਿਆ ਹੈ। ਪੂਰੀ ਹਾਲਾਤ ਹੀ ਇੱਥੇ ਬਹੁਤ ਮਾੜੀ ਹੈ। ਮੈਂ ਤਾਂ ਤੁਹਾਡੇ ਰਾਹੀਂ ਪੰਜਾਬ ਦੀ ਇੰਡਸਟਰੀ ਐਸੋਸੀਏਸ਼ਨਸ ਨੂੰ, ਪੰਜਾਬ ਦੇ ਵਪਾਰੀ ਐਸੋਸੀਏਸ਼ਨ ਨੂੰ, ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ ਜਿਹਦਾ ਜਿਹੜਾ ਜਿੰਨਾ ਮਰਜ਼ੀ ਸਾਧਨ ਹੋਏ, ਕੁਛ ਨਾ ਕੁਛ ਸਹਾਇਤਾ ਕਰੋ ਉਹਨਾਂ ਕਿਸਾਨਾਂ ਦੀ, ਗਰੀਬਾਂ ਦੀ, ਜਿਨ੍ਹਾਂ ਨੇ ਮਿਹਨਤ ਕਰਕੇ ਆਪਾਂ ਨੂੰ ਅੰਨ ਦਿੱਤਾ ਹੈ। ਅੱਜ ਲੋੜ ਹੈ ਸਾਰਿਆਂ ਦੀ, ਅੱਜ ਸਾਰਿਆਂ ਦੀ ਅਹ, ਆਪਾਂ ਮਦਦ ਕਰਨ ਦੀ। ਤੇ ਐਸਜੀਪੀਸੀ ਕੋਲੇ ਜੇ ਕੋਈ ਸਮਾਨ ਭੇਜਣਾ ਕਿਸੇ ਨੇ, ਦਰਬਾਰ ਸਾਹਿਬ ਭੇਜ ਦਿਓ, ਐਸਜੀਪੀਸੀ ਕੋਲੇ ਭੇਜ ਦਿਓ। ਅਸੀਂ ਇਨਸ਼ੋਰ ਕਰਾਂਗੇ ਕਿ ਸਾਰਾ ਸਮਾਨ ਆਪਣੇ ਜਿੱਥੇ ਜਿੱਥੇ ਲੋੜ ਹੈ ਉੱਥੇ ਪਹੁੰਚ ਜਾਏ।
ਹੁਣ ਇਹ ਜਿਹੜੀ ਜਗ੍ਹਾ ਹੈ, ਇਹ ਫਿਰੋਜ਼ਪੁਰ ਇਹਦੇ ਤੋਂ ਚੌਦਾਂ ਫੁੱਟ ਨੀਵਾਂ ਹੈ। ਜੇ ਬੰਦ ਟੁੱਟ ਗਿਆ ਤੇ ਸਾਰਾ ਫਿਰੋਜ਼ਪੁਰ ਰੁੜ ਜੂਗਾ। ਤੇ ਅਜੇ ਤੱਕ ਸਰਕਾਰ ਨੇ ਆ ਜਿੱਥੇ ਮੈਂ ਖੜਾ ਦੇਖ ਲਓ ਤੁਹਾਡੇ ਪਾਸੇ, ਇਹ ਵੀ ਤਿਆਰੀ ਕਰ ਰਿਹਾ ਟੁੱਟਣ ਦੀ। ਆ ਇੱਧਰ ਫਸਲਾਂ ਦੇਖ ਲਓ ਕਿੱਡੀਆਂ ਸੋਹਣੀਆਂ। ਇਹ ਇੱਕ ਕਿੱਲੇ ਦੇ ਵਿੱਚ ਪਝੱਤਰ ਹਜ਼ਾਰ ਰੁਪਈਆ ਦੀ ਜੀਰੀ ਖੜੀ ਹੈ ਤੇ ਜਿਹੜੀਆਂ ਪੈਲੀਆਂ ਖਰਾਬ ਹੋ ਗਈਆਂ ਉਹਦਾ ਮੁਆਵਜ਼ਾ ਇਹ ਸਰਕਾਰ ਦਊਗੀ? ਜਿਹੜੇ ਘਰ ਟੁੱਟ ਗਏ ਐ, ਜਿਹੜੇ ਘਰ ਰੁੜ ਗਏ ਐ ਗਰੀਬਾਂ ਦੇ, ਉਹਦਾ ਕੀ ਬਣੂਗਾ? ਬਹੁਤ ਭਾਰੀ ਮੁਸੀਬਤ ਸਾਡੇ ਉੱਤੇ ਆਈ ਹੈ ਸਾਰੇ ਪੰਜਾਬ ਦੇ ਵਿੱਚ ਕਿ ਸਾਰੇ ਨਾ ਤਾਂ ਕਿਤੇ ਬੰਦ ਤਿਆਰ ਕੀਤੇ ਹੈ ਸਰਕਾਰ ਨੇ। ਜਦੋਂ ਰੈਵਨਿਊ ਮਾਲ ਦੀ ਮੈਨੂਅਲ ਕਿਤਾਬ ਦੱਸਦੀ ਹੈ ਕਿ ਮੀਂਹ ਬਾਰਿਸ਼ ਆਉਣ ਤੋਂ ਪਹਿਲਾਂ, ਮੌਨਸੂਨ ਆਉਣ ਤੋਂ ਪਹਿਲਾਂ ਸਾਰੇ ਡੀਸੀ ਦੇਖਣਗੇ ਕਿ ਜਿੰਨੇ ਵੀ ਤੁਹਾਡੀਆਂ ਨਹਿਰਾਂ, ਸੂਏ ਹੈ, ਡਰੇਨਾਂ, ਦਰਿਆ ਹੈ, ਉਹਨਾਂ ਦੇ ਬੰਦ ਤਕੜੇ ਹੈ। ਪਰ ਕਿਸੇ ਡੀਸੀ ਨੇ ਦੇਖਿਆ ਹੀ ਨਹੀਂ ਇਸ ਤਰ੍ਹਾਂ ਤੇ ਨਾ ਸਰਕਾਰ ਨੇ ਹੁਕਮ ਕੀਤਾ। ਤਾਂ ਕਹਿੰਦੇ ਆ ਜੀ ਅਸੀਂ ਚੀਫ ਮਿਨਿਸਟਰ ਬਣ ਜਾਣਾ।
ਸਰ,
ਇੱਲ ਦੇ ਥਾਂ ਕੋਕੋ ਨਹੀਂ ਆਉਂਦੀ ਇਹਨਾਂ ਨੂੰ, ਨਾ ਅਫਸਰਾਂ ਨੂੰ, ਨਾ ਇਹ ਰਾਜ ਕਰਨ ਵਾਲਿਆਂ ਨੂੰ।
ਦੋ ਮਹੀਨੇ ਪਹਿਲਾਂ ਜੰਗ ਦੇ ਆਧਾਰ ਤੇ ਇਸ ਲੋਕ ਇਸ ਇਲਾਕੇ ਦੇ ਲੋਕਾਂ ਦਾ ਉਜਾੜਾ ਹੋਇਆ ਤੇ ਅੱਜ ਫੇਰ ਉੱਜੜ ਗਏ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂ ਹਾਂ, ਹੁਣੇ ਜਦੋਂ ਸੰਦੂਰ ਬਣਾਇਆ ਇਹਨੇ, ਪਾਕਿਸਤਾਨ ਦੇ ਉੱਤੇ ਹਮਲਾ ਕਰਤਾ ਮੋਦੀ ਸਾਹਿਬ ਨੇ। ਹੁਣ ਜਿਹੜੀ ਕਮੇਟੀ ਹੁੰਦੀ ਹੈ ਜੰਗ ਕਰਨ ਵਾਲੀ, ਉਸ ਨੂੰ ਕਹੀਦਾ ਸਿਕਿਉਰਿਟੀ ਕਮੇਟੀ ਕੈਬਨਿਟ ਦੀ। ਉਹਦੇ ਵਿੱਚ ਕੋਈ ਸਿੱਖ ਤਾਂ ਹੈ ਨਹੀਂਗਾ। ਜਦੋਂ ਮੋਦੀ ਦਾ ਦਿਲ ਕਰਦਾ ਹੈ ਉਦੋਂ ਹੀ ਕਹਿ ਦਿੰਦਾ ਹੈ, ਹੁਣ ਪਾਕਿਸਤਾਨ ਤੇ ਸੰਦੂਰ ਕਰ ਦੋ, ਬਾਲਾਕੋਟ ਦੇ ਉੱਤੇ ਹਵਾਈ ਜਹਾਜ਼ ਭੇਜ ਕੇ ਬੰਬਾਰੀ ਕਰ ਦੋ, ਸਟ੍ਰੈਟੇਜਿਕ ਸਟ੍ਰਾਈਕਾਂ ਕਰ ਦੋ। ਮੇਰਾ ਮਤਲਬ ਹੈ ਇਹਦਾ ਮੁਕਾਬਲਾ ਕਰਨ ਦੇ ਲਈ ਕੋਈ ਅਜੇ ਜੰਮਿਆ ਨਹੀਂ। ਆ ਪ੍ਰੈਜ਼ੀਡੈਂਟ ਟਰੰਪ ਹੈ ਸਿਰਫ, ਜਿਹੜਾ ਇਹਨੂੰ ਦੱਸ ਰਿਹਾ ਹੈ ਕਿ ਤੂੰ ਬੰਦੇ ਦਾ ਪੁੱਤ ਬਣ ਜਾ, ਤੇ ਉਹਦੇ ਨਾਲ ਵਿਗੜੀ ਹੋਈ ਹੈ। ਟਰੰਪ ਕਹਿੰਦਾ ਜੋ ਵੀ ਰੂਸ ਉਕਰੇਨ ਦੇ ਵਿੱਚ ਕਰ ਰਿਹਾ ਉਹ ਇੰਡੀਆ ਤੇ ਮੋਦੀ ਦੇ ਅਮਦਾਦ ਦੇ ਨਾਲ ਉੱਥੇ ਜੰਗ ਲੱਗ ਰਿਹਾ। ਫਿਰ ਤੁਸੀਂ ਦੱਸੋ, ਇੱਥੇ ਮੈਨੂੰ ਪੁੱਛਿਆ ਕਿ ਜੀ ਮੋਦੀ ਸਾਹਿਬ ਨਹੀਂ ਆਏ, ਮੋਦੀ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ। ਮੈਂ ਕਿਹਾ ਮੋਦੀ ਦਾ ਜਵਾਬ ਤਾਂ ਆਉਂਦਾ ਜਦੋਂ ਉਦੋਂ ਉਸਨੇ ਸੰਧੂਰ ਦਾ ਜੰਗ ਛੇੜਿਆ ਸੀਗਾ। ਜੇ ਆਪਾਂ ਬਾਰਡਰ ਤੇ ਜਾ ਕੇ ਤਿਰੰਗੇ ਝੰਡੇ ਫੜ ਲੈਂਦੇ ਤੇ ਇੰਡੀਆ ਦੀ ਫੌਜਾਂ ਨੂੰ ਕਹਿੰਦੇ ਕਿ ਆਪ ਆਗੇ ਬੜੋ, ਹਮ ਤੁਹਾਰੇ ਪਿੱਛੇ ਹੈਂ, ਆਪ ਆਗੇ ਬੜੋ, ਹਮ ਤੁਹਾਰੇ ਪਿੱਛੇ ਹੈਂ, ਫਿਰ ਤਾਂ ਮੋਦੀ ਬੋਲਦਾ। ਜਦੋਂ ਆਪਾਂ ਕੌਮ ਇੱਕ ਅਲੱਗਾ ਬਣਾਤੀ, ਗੁਰੂ ਨਾਨਕ ਸਾਹਿਬ ਨੇ ਧਰਮ ਅਲੱਗਾ ਬਣਾਤਾ, ਤਾਂ ਫਿਰ ਮੋਦੀ ਕਿਉਂ ਕਹੂਗਾ ਇਹ ਕਿ ਇੱਥੇ ਉਜਾੜਾ ਹੋ ਗਿਆ?
ਸਰ, ਜਿਹੜਾ ਇਹ ਪਾਣੀ ਦੇ ਡੈਮ ਖੋਲ੍ਹੇ ਗਏ ਨੇ, ਐਡੀ ਵੱਡੀ ਬਰਬਾਦੀ ਕਰਤੀ ਹੈ ਹਿੰਦ ਹਕੂਮਤ ਨੇ, ਤੇ ਇਹਨੂੰ ਕਿਸ ਐਂਗਲ ਤੋਂ ਦੇਖਦੇ ਹੋ ਤੁਸੀਂ?
ਇਹ ਦੇਖੋ ਇਹ ਦੇਖੋ, ਇਹਨਾਂ ਦੇ ਕੋਲੇ ਸਾਰੀ ਸਾਇੰਟੀਫਿਕ ਇਤਲਾਹ ਹੈ ਕਿ ਕਿੰਨੀ ਬਰਫ਼ ਘੁਲ ਰਹੀ ਹੈ ਜਾਂ ਇਹ ਪਿਘਲ ਰਹੀ ਹੈ। ਇਹਨਾਂ ਕੋਲੇ ਸਾਰਾ ਡੇਟਾ ਹੈ ਕਿ ਕਿੰਨਾ ਮੀਂਹ ਪੈ ਰਿਹਾ, ਕਿੰਨਾ ਇਹ ਬਾਰਿਸ਼ ਆ ਰਹੀ ਹੈ। ਜੇ ਇਹਨਾਂ ਦੇ ਕੋਲੇ ਸਾਰਾ ਕੁਝ ਹੈਗਾ, ਪ੍ਰਾਈਮ ਮਿਨਿਸਟਰ ਮੋਦੀ ਕੋਲੇ, ਬੀਜੇਪੀ, ਆਰਐਸਐਸ ਕੋਲੇ, ਫਿਰ ਉਹ ਜਿਹੜੇ ਗੇਟ ਹੈਗੇ ਆ ਭਾਖੜੇ ਦੇ, ਪੌਂਗ ਡੈਮ ਦੇ, ਰਣਜੀਤ ਸਾਗਰ ਦੇ, ਉਹ ਹੌਲੀ ਹੌਲੀ ਖੋਲਦੇ ਜਾਂਦੇ ਤੇ ਨਵਾਂ ਜਿਹੜਾ ਪਾਣੀ ਆਉਣਾ ਸੀ ਬਰਫ਼ ਦਾ, ਮੀਂਹ ਦਾ, ਉਹਦੇ ਨਾਲ ਜਿੰਨੇ ਵੀ ਸਰੋਵਰ ਹੈ ਉਹ ਬਿਲਕੁਲ ਠੀਕ ਰਹਿੰਦੇ।
ਸਾਢੇ ਦਸ ਵਜੇ ਮਹਿਮੂਦਪੁਰ ਦੇ ਕੋਲ ਘੱਗਰ ਓਵਰਫਲੋ ਹੋ ਚੁੱਕਿਆ ਸੀ। ਖੇਤਾਂ ਦੇ ਵਿੱਚ ਪਾਣੀ ਫਸਲਾਂ ਦੇ ਉੱਤੋਂ ਦੀ ਹੋ ਚੱਲਿਆ ਸੀ ਤੇ ਜਲਾਹਖੇੜੀ ਪਿੰਡ ਦੇ ਫਸਲਾਂ ਡੁੱਬ ਚੁੱਕੀਆਂ ਸੀ ਤੇ ਉਲਟਪੁਰ ਵਾਲੀ ਸਾਈਡ ਬੰਨ ਟੁੱਟ ਚੁੱਕਿਆ ਸੀ ਘੱਗਰ ਦਾ। ਤੇ ਪੌਣੇ ਗਿਆਰਾਂ ਵਜੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਹ ਮੈਸੇਜ ਭੇਜਿਆ ਜਾਂਦਾ ਹੈ ਵੀ ਜਿਹੜਾ ਪਟਿਆਲਾ ਦੇ ਸਨੌਰ ਵਾਲੇ, ਮੈਂ ਘਨੌਰ ਦੀ ਵੀ ਗੱਲ ਕਰਦਾ, ਸਨੌਰ ਵਾਲੀ ਸਾਈਡ ਜਿੱਥੇ ਮੈਂ ਜਾ ਕੇ ਆਇਆ ਆਪ, ਵੀ ਇਹਨਾਂ ਪਿੰਡਾਂ ਦਾ ਉਲਟ ਜਿਹੜਾ ਹੈਗਾ ਘੱਗਰ ਤੋਂ ਕੋਈ ਖਤਰਾ ਨਹੀਂ, ਘੱਗਰ ਦਾ ਪਾਣੀ ਘਟ ਚੁੱਕਿਆ। ਬੜੀ ਗੈਰ ਜ਼ਿੰਮੇਵਾਰਾਨਾ ਅਪਰੋਚ ਹੈ। ਮੈਂ ਸਮਝਦਾ ਵੀ ਇਹ ਸਿੱਧ ਕਰਦੀ ਹੈ ਚੀਜ਼ ਵੀ ਕਿਸ ਤਰੀਕੇ ਨਾਲ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਪ੍ਰਸ਼ਾਸਨਿਕ ਸਿਸਟਮ ਆ, ਜ਼ਮੀਨ ਨਾਲੋਂ ਟੁੱਟ ਚੁੱਕਿਆ, ਜ਼ਮੀਨ ਦੀ ਸਹੀ ਜਾਣਕਾਰੀ ਉਹਨਾਂ ਕੋਲੇ ਨਹੀਂ, ਫਿਰ ਸਰਕਾਰ ਕੋਲੇ ਕੀ ਪਹੁੰਚਾਉਣਗੇ? ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਚੀਜ਼ਾਂ ਦਾ ਨੋਟਿਸ ਲੈਣ ਉਹ, ਜੇ ਤੁਸੀਂ ਜਾਗਦੇ ਹੋ ਤੇ ਜਿਹੜੇ ਘੱਟੋ ਘੱਟ ਪਹਿਲਾਂ ਨਾ ਤਾਂ ਉਹ ਪੁਆਇੰਟ ਨੇ ਜਿਹੜੇ ਖਤਰੇ ਵਾਲੇ ਪੁਆਇੰਟ ਨੇ ਜਿੱਥੋਂ ਪਾਣੀ ਆ ਸਕਦਾ, ਨਾ ਤਾਂ ਉੱਥੇ ਪਹਿਲਾਂ ਕੋਈ ਪ੍ਰਬੰਧ ਕੀਤਾ ਗਿਆ, ਘੱਟੋ ਘੱਟ ਹੁਣ ਉੱਥੇ ਇੰਨਾ ਕੁ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰੋ ਕਿ ਪਾਣੀ ਪਿੰਡਾਂ ਵਿੱਚ ਨਾ ਦਾਖਲ ਹੋਵੇ। ਜੇ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਾਂ ਰਾਤ ਨੂੰ ਕੋਈ ਬੜਾ ਰਿਸਕ ਵਧੇ, ਘੱਟੋ ਘੱਟ ਪਿੰਡਾਂ ਨੂੰ ਬਚਾਉਣ ਦੇ ਲਈ ਅਗਾਊਂ ਪ੍ਰਬੰਧ ਖਤਰੇ ਨੂੰ ਟਾਲਣ ਵਾਸਤੇ ਜ਼ਰੂਰ ਕਰਕੇ ਰੱਖਣੇ ਚਾਹੀਦੇ ਆ ਸਰਕਾਰ ਨੂੰ। ਦੂਜੀ ਮੇਰੀ ਬੇਨਤੀ ਆ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਤੁਸੀਂ ਜ਼ਮੀਨ ਤੇ ਆਓ, ਕਮਰਿਆਂ ਚੋਂ ਬਾਹਰ ਨਿਕਲੋ ਤਾਂ ਕਿ ਤੁਹਾਡੇ ਕੋਲੇ ਸਹੀ ਜਾਣਕਾਰੀ ਹੋਵੇ ਤੇ ਜਾਣਕਾਰੀ ਸਹੀ ਹੋਊਗੀ ਤਾਂ ਹੀ ਤੁਸੀਂ ਸਹੀ ਪ੍ਰਬੰਧ ਕਰ ਸਕੋਗੇ। ਸੋ ਮੇਰੀ ਵੀ ਇੱਕ ਵਾਰੀ ਫੇਰ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਕਿ ਜ਼ਮੀਨੀ ਪੱਧਰ ਦੀ ਰਿਪੋਰਟ ਆ ਜਿਹੜੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਮੁਸਤੈਦੀ ਦਿਖਾਉਣ ਦੀ ਜ਼ਰੂਰਤ ਹੈ। ਜੇ ਤੁਸੀਂ ਮੁਸਤੈਦ ਹੋਵੋਗੇ।